ਮੈਂ ਅੱਜ ਆਪਣੇ ਆਪ ਨੂੰ ਇੰਨਾ ਵਡਭਾਗਾ ਸਮਝ ਰਿਹਾ ਕਿ ਜਿਵੇਂ ਹੀ ਮੈਂ ਯੂਨੀਵਰਸਿਟੀ ਦੇ ਗੇਟ 'ਤੇ ਐਂਟਰ ਹੁੰਦਾ, ਇੰਨਾ ਪ੍ਰਾਊਡ ਫੀਲ ਹੁੰਦਾ ਹੈ ਕਿ ਜਿਵੇਂ ਆਪਾਂ ਆਮ ਲੋਕ ਗੱਲਾਂ ਕਰਦੇ ਹਾਂ ਵੀ ਸਿੱਖ ਸਮਾਜ ਜਾਂ SGPC ਜਾਂ ਸਿੱਖ ਲੋਕ ਕੁਛ ਨਹੀਂ ਕਰ ਰਹੇ ਹੈ ਬੱਚਿਆਂ ਦੀ ਪੜ੍ਹਾਈ ਵਾਸਤੇ, ਤੇ ਫੀਲ ਹੋਇਆ ਵੀ ਯਾਰ, ਇੰਨੀ ਅੱਛੀ ਯੂਨੀਵਰਸਿਟੀ ਸਾਡੀ ਹੈਗੀ ਹੈ, ਫਿਰ ਵੀ ਆਪਾਂ ਦੋਸ਼ ਦਿੰਦੇ ਹਾਂ ਤੇ ਗਲਤ ਗੱਲ ਹੈ। ਤੇ ਆਪਾਂ ਨੂੰ ਉਹਦੀ ਅਪਲਿਫਟਮੈਂਟ ਵਾਸਤੇ ਕੰਮ ਕਰਨਾ ਚਾਹੀਦਾ, ਨਾ ਕਿ ਕੋਈ ਦੋਸ਼ ਦੇਣਾ ਚਾਹੀਦਾ। ਤੇ ਮੈਂ ਅੱਜ ਸਮਝੋ ਵੀ ਅਗਰ ਪੂਰੀ ਆਪਾਂ ਆਪਣੀ ਲਾਈਫ ਖੋਲ੍ਹ ਕੇ ਰੱਖਾਂ ਤੇ ਬਹੁਤ ਸਮਾਂ ਲੱਗੇਗਾ। ਇੰਨਾ ਕੁ ਵੀ ਆਪਾਂ ਇੱਕ ਬਹੁਤ ਛੋਟੇ ਸਮਾਜ ਤੋਂ ਜਾਂ ਛੋਟੇ ਪਰਿਵਾਰ ਤੋਂ ਵਾਹਿਗੁਰੂ ਜੀ ਦੀ ਕਿਰਪਾ ਨਾਲ ਇੱਥੇ ਤੱਕ ਪਹੁੰਚੇ ਹਾਂ। ਤੇ ਵਾਹਿਗੁਰੂ ਦੀ ਕਿਰਪਾ ਹੈ ਤੇ ਆਪਾਂ ਨੂੰ ਚਾਹੀਦਾ ਗੁਰੂ ਗੋਬਿੰਦ ਸਿੰਘ ਦਾ ਬਖਸ਼ਿਆ ਹੋਇਆ ਜਿਹੜਾ ਸੰਦੇਸ਼ ਹੈ, ਜਿਹੜੀ ਗੁਰਫਤਿਹ ਹੈ, ਸਭ ਤੋਂ ਪਹਿਲਾਂ ਆਪਾਂ ਨੂੰ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਦੀ ਮੇਰੇ ਤੇ ਬਹੁਤ ਕਿਰਪਾ ਰਹੀ ਹੈ। ਤੁਸੀਂ ਜੇ ਯਕੀਨ ਕਰੋ ਕਿ ਮੈਨੂੰ ਤਾਂ ਇੰਨਾ ਯਕੀਨ ਸੀਗਾ, ਮੈਂ ਕੜਾ ਪਾਇਆ ਨਾ ਕੜਾ, ਗੁਰੂ ਗੋਬਿੰਦ ਜੀ ਦਾ ਪਾਇਆ ਕੜਾ ਹੈ। ਤੇ ਮੈਂ ਛੋਟੇ ਹੁੰਦੇ ਵੀ, ਜਿਵੇਂ ਅਸੀਂ ਦੇਹਰਾਦੂਨ ਰਹਿੰਦੇ ਸੀ ਤੇ ਰਾਮਲੀਲਾ ਹੁੰਦੀ ਸੀ, ਰਾਮਲੀਲਾ, ਤੁਹਾਨੂੰ ਪਤਾ ਵੀ ਉੱਥੇ ਫਿਰ ਰਾਮਲੀਲਾ ਵਾਲਾ ਇਸ ਤਰ੍ਹਾਂ ਦਾ ਸਿਸਟਮ ਜ਼ਿਆਦਾ ਸੀਗਾ ਤੇ ਬੱਚਿਆਂ ਨੇ ਇਕੱਠੇ ਹੋ ਕੇ ਰਾਮਲੀਲਾ ਦੇਖਣ ਜਾਣੀ, ਪਰ ਮੇਰਾ ਦਿਲ ਨਾ ਲੱਗਣਾ, ਕਿਉਂਕਿ ਮੇਰਾ ਵਿਸ਼ਵਾਸ ਉੱਧਰ ਕੋਈ ਜ਼ਿਆਦਾ ਨਹੀਂ ਸੀਗਾ। ਵਿਸ਼ਵਾਸ ਉੱਧਰ ਜ਼ਿਆਦਾ ਇਸ ਕਰਕੇ ਨਹੀਂ ਸੀਗਾ, ਸਾਡੇ ਬੀਬੀ ਜੀ ਨੇ, ਮਾਤਾ ਜੀ ਨੇ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਸਾਨੂੰ ਸਿੱਖੀ ਦੀ ਗੁੜ੍ਹਤੀ ਦਿੱਤੀ ਹੈ। ਉਹ ਸਾਨੂੰ ਰਾਤ ਨੂੰ ਜਿਵੇਂ ਆਮ ਕਿ ਸੌਣ ਤੋਂ ਪਹਿਲੇ ਕਥਾਵਾਂ ਬਾਬਿਆਂ ਦੀ ਸੁਣਾਉਣੀ, ਸਾਹਿਬਜ਼ਾਦਿਆਂ ਦੀ ਸੁਣਾਉਣੀ, ਤੇ ਉਹ ਗੁੜ੍ਹਤੀ ਸਾਨੂੰ ਬਚਪਨ ਤੋਂ ਮਿਲੀ ਹੈ। ਇਸ ਕਰਕੇ ਮੈਨੂੰ ਰਾਮਲੀਲਾ 'ਚ ਕੋਈ ਇੰਟਰਸਟ ਨਹੀਂ ਆਉਂਦਾ ਸੀ, ਚਲੇ ਜਾਂਦੇ ਸੀਗੇ। ਜਿਵੇਂ ਮੇਰਾ ਦਿਲ ਉਚਾਟ ਹੋਣਾ ਨਾ, ਤੁਸੀਂ ਯਕੀਨ ਮੰਨੋ, ਛੋਟੇ ਹੁੰਦੇ ਵੀ ਜੰਗਲੀ ਰਸਤੇ 'ਚ, ਜਿੱਥੇ ਅੰਗਰੇਜ਼ਾਂ ਦੀ ਕਬਰਸਤਾਨ ਵੀ ਬਣੀ ਹੁੰਦੀ ਸੀਗੀ, ਪਰ ਵਿਸ਼ਵਾਸ ਸੀਗਾ ਮੈਨੂੰ ਕੁਛ ਨਹੀਂ ਹੋਏਗਾ। ਤੇ ਗੁਰੂ ਗੋਬਿੰਦ ਸਿੰਘ ਦਾ ਕੜਾ ਮੈਂ ਪਾਇਆ, ਮੈਨੂੰ ਕੁਛ ਨਹੀਂ ਹੋਏਗਾ। ਤੇ ਵਾਕਈ ਮੈਨੂੰ ਕੋਈ ਰਸਤੇ 'ਚ ਕੁਛ ਨਹੀਂ ਮਿਲਦਾ ਸੀਗਾ। ਰਸਤਾ ਈਜੀ ਨਹੀਂ ਸੀਗਾ, ਪਹਾੜੀ ਰਸਤਾ ਸੀਗਾ, ਭਿਅੰਕਰ ਰਸਤਾ, ਝਾੜੀਆਂ ਵੀ ਸੀਗੀਆਂ ਤੇ ਕਬਰਸਤਾਨ ਵੀ ਸੀਗਾ, ਜਿਸ ਤੋਂ ਆਮ ਦਿਨ 'ਚ ਲੋਕੀ ਡਰਦੇ ਨੇ, ਪਰ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਸੇਫ ਐਂਡ ਸਾਊਂਡ ਘਰ ਪਹੁੰਚ ਜਾਣਾ।
ਤੇ ਉਸ ਤੋਂ ਬਾਅਦ ਅਗਰ ਆਪਾਂ ਸੁਣਾਈਏ ਵੀ ਇੱਕ ਵਾਰ ਮੇਰੀ ਸਭ ਤੋਂ ਪਹਿਲਾਂ sir posting as a telephone operator Dehradun ਤੋਂ, ਕਿੱਥੇ ਦੇਹਰਾਦੂਨ ਹੈ, ਕਿੱਥੇ ਸ਼ਿਮਲਾ ਹੈ, ਸ਼ਿਮਲੇ ਤੋਂ 30 ਕਿਲੋਮੀਟਰ ਹੋਰ ਅੱਗੇ as a telephone operator first point join ਕੀਤਾ ਸੀਗਾ। ਉਸ ਟਾਈਮ ਮੇਰੀ ਸਾਰੀ ਉਮਰ 19 ਕੁ ਸਾਲ ਦੀ ਹੋਣੀ ਤੇ ਬੁੜੀਆਂ ਉੱਥੇ ਹਾਲੇ ਵੀ ਯਾਦ ਕਰੀ, ਕਹਿੰਦੇ, "ਅਜੈਬ, ਤੂੰ ਜਦ ਆਇਆ ਸੀ, ਤੇਰੀ ਦਾੜ੍ਹੀ ਨਹੀਂ ਹਾਲੇ ਆਈ ਸੀਗੀ, ਤੂੰ ਇੰਨਾ ਛੋਟਾ ਬੱਚਾ ਸੀਗਾ ਹਾਲੇ।" ਤੇ ਗੁਰੂ ਜੀ ਦੀ ਕਿਰਪਾ ਦੇ ਨਾਲ ਗੱਲ ਸੁਣਾਉਣ ਵਾਲੀ ਇਹ ਸੀ ਕਿ ਵੀ ਜਿੱਥੇ ਮੈਂ ਰਹਿੰਦਾ ਸੀਗਾ, ਮੇਰੇ ਨਾਲ ਇੱਕ ਰੂਮਮੇਟ ਸੀਗਾ, ਸਾਡਾ ਸੈਂਟਰ ਵਾਲਾ ਰੂਮ ਸੀਗਾ, ਇੱਧਰ ਵੀ ਫੈਮਿਲੀ ਰਹਿੰਦੀ ਸੀ, ਇੱਧਰ ਵੀ ਫੈਮਿਲੀ ਰਹਿੰਦੀ ਸੀ, ਉੱਪਰ ਵੀ ਫੈਮਿਲੀ ਸੀਗੀਆਂ। ਬੱਚਿਆਂ ਦੀ ਛੁੱਟੀਆਂ ਸੀਗੀਆਂ, ਜਿਵੇਂ ਅੱਜ ਕੱਲ੍ਹ ਦੇ ਦਿਨ ਨੇ। ਇਹ ਵੀ ਗਏ ਸੀਗੇ ਛੁੱਟੀਆਂ 'ਚ, ਇਹ ਵੀ ਛੁੱਟੀਆਂ 'ਚ ਗਏ ਸੀ। ਮੇਰਾ ਰੂਮਮੇਟ ਵੀ ਆਪਣੇ ਘਰ ਗਿਆ ਸੀਗਾ, ਉੱਪਰ ਵਾਲੇ ਵੀ ਗਏ ਸੀ, ਮੈਂ ਇਕੱਲਾ। ਪਰ ਜੇ ਤੁਸੀਂ ਬਿਲਡਿੰਗ ਦੇਖੋ, ਦਿਨੇ ਵੀ ਲੱਗਦਾ ਸੀ ਵੀ ਯਾਰ ਬਿਲਡਿੰਗ 'ਚ, ਪਹਾੜੀ ਬਿਲਡਿੰਗ। ਤੇ ਮੈਂ ਰਾਤ ਨੂੰ ਜੀ ਆਪਣੇ ਜਿਵੇਂ ਖਾਣਾ ਬਣਾਉਣਾ ਸੀਗਾ, ਵਾਈਟ ਚਣੇ ਬਣਾ ਲਏ, ਫੁਲਕੇ ਬਣਾ ਲਏ। ਸੁਣਨ ਵਾਲੀ ਗੱਲ ਹੈ ਜੀ, ਗੁਰੂ ਕੀ ਕਿਰਪਾ ਕਿਵੇਂ ਹੁੰਦੀ ਹੈ, ਹੈ ਨਾ? ਤੇ ਜਿਵੇਂ ਮੈਂ ਖਾਇਆ ਜੀ, ਥੋੜ੍ਹੀ 15-20 ਮਿੰਟ, ਅੱਧੇ ਘੰਟੇ ਬਾਅਦ ਮੈਨੂੰ ਉਲਟੀ ਦਸਤ, ਉਲਟੀ ਦਸਤ, ਬੜੀ ਫ੍ਰੀਕੁਐਂਟਲੀ। ਮੈਂ ਕਿਹਾ ਅੱਜ ਨਹੀਂ ਬਚਦੇ। ਹੌਸਪੀਟਲ ਵੀ ਦੂਰ, ਜਾਣ ਦੀ ਹਿੰਮਤ ਵੀ ਨਹੀਂ ਹੈ ਜਾਣ ਦੀ, ਕਿਸੇ ਨੂੰ ਕਹਿ ਵੀ ਨਹੀਂ ਸਕਦੇ, ਅੱਜ ਸਭ ਇਕੱਲਾ ਹੀ ਰਹਿ ਰਿਹਾ ਮੈਂ ਉੱਥੇ, ਕੋਈ ਸਭ ਉਹ ਵੀ ਗਏ, ਉਹ ਵੀ ਗਏ, ਸਭ ਗਏ। ਪਰ ਪਤਾ ਨਹੀਂ ਕੀ ਬਖਸ਼ਿਸ਼ ਹੋਈ ਜੀ, ਮੇਰੇ ਦਿਮਾਗ 'ਚ ਆਇਆ ਵੀ ਚਾਹ ਪੀਓ। ਮੈਂ ਚਾਹ ਰੱਖ ਲਈ, ਚਾਹ ਵੀ ਉਹਦਾ ਸਟੋਵ ਵੀ ਦੂਜੇ ਬੱਤੀ ਵਾਲੇ ਹੁੰਦੇ ਸੀਗੇ। ਚਾਹ ਰੱਖੀ, ਕਾਲੀ ਇਲਾਇਚੀ ਮੈਂ ਵਾਹਿਗੁਰੂ ਕਿਰਪਾ ਨਾਲ ਕਾਲੀ ਇਲਾਇਚੀ ਵੈਸੇ ਹੀ ਪਾ ਲਈ, ਮੈਂ ਚਲੋ ਪਾ ਦਿਓ। ਚਾਹ ਪੀਤੀ ਜੀ, ਚਾਹ ਪੀਣ ਤੋਂ ਬਾਅਦ ਮੈਂ ਅੱਧੇ ਘੰਟੇ ਬਾਅਦ ਇੰਨਾ ਵਧੀਆ ਠੀਕ ਹੋ ਗਿਆ ਨਾ ਜੀ। ਤੇ ਬਚਾਉਣ ਵਾਲੇ ਦੀ ਦੇਖੋ, ਉਹਨੇ ਬਚਾ ਲਿਆ, ਨਹੀਂ ਤਾਂ ਹੌਸਪੀਟਲ ਜਾ ਕੇ ਵੀ ਲੋਕੀ ਨਹੀਂ ਬਚਦੇ ਕਈ ਵਾਰ। ਇੰਨੀ ਫ੍ਰੀਕੁਐਂਟ, ਮੇਰੀ ਹਾਲਤ ਇੰਨੀ ਖਰਾਬ ਸੀਗੀ ਔਰ ਬੱਚਾ ਕੋਈ ਜ਼ਿਆਦਾ ਏਜ ਵੀ ਨਹੀਂ ਸੀਗੀ। ਤੇ ਉਸ ਤੋਂ ਬਾਅਦ ਮੇਰਾ ਵਿਸ਼ਵਾਸ ਗੁਰੂ ਜੀ ਤੇ ਹੋਰ ਦ੍ਰਿੜ ਹੁੰਦਾ ਗਿਆ, ਹੁੰਦਾ ਗਿਆ। ਘਟਨਾਵਾਂ ਹੋਰ ਵੀ ਬਹੁਤ ਹੈਗੀਆਂ ਨੇ, ਹੈ ਨਾ? ਤੇ ਜਿਵੇਂ ਹੁਣ ਆਪਾਂ ਇਹ ਸ਼ੁਰੂ ਕਰ ਰਹੇ ਹਾਂ ਵੈਲਫੇਅਰ ਵਾਲੇ ਆਪਣੀ ਸਕੀਮ ਜਿਹੜੀ, ਇਹਦੇ ਪਿੱਛੇ ਕਾਰਨ, ਇੱਕ ਬਹੁਤ ਵੱਡਾ ਕਾਰਨ, 50-52 ਸਾਲ ਪਹਿਲੇ ਦੀ, ਜਦ ਮੈਂ ਕਾਲਜ ਜਾਂਦਾ ਸੀਗਾ ਤੇ ਮੇਰੀ ਫੀਸ ਕਿਸੇ ਨੇ ਭਰੀ ਸੀਗੀ। ਭਰੀ ਕਿਵੇਂ ਕਿ ਮੈਂ ਫਾਦਰ ਸਾਹਿਬ ਤੋਂ ਫੀਸ ਲਿਆਇਆ, ਹੈ ਨਾ ਜੀ। ਫੀਸ ਲਿਆ ਕੇ ਮੈਂ ਜੋ I card college ਦਾ ਬਣਿਆ ਹੁੰਦਾ, DAV college ਸੀਗਾ, ਉਹ ਮੈਂ I card ਦੇ ਵਿੱਚ ਪਾ ਲਈ ਵੀ ਸੇਫ ਰਹੇਗੀ। ਉਸ ਤੋਂ ਬਾਅਦ ਪ੍ਰੈਕਟੀਕਲ ਸੀਗਾ, ਫਿਜ਼ਿਕਸ ਦਾ ਪ੍ਰੈਕਟੀਕਲ ਸੀਗਾ, I card ਜਮ੍ਹਾਂ ਕਰਾ ਕੇ ਤੇ ਅਪਰੇਟਸ ਮਿਲਣਾ ਸੀਗਾ।
ਬਾਈ ਦੇ ਪੈਸੇ ਕੱਢਣੇ ਭੁੱਲ ਗਿਆ ਜੀ। ਮੈਂ I card ਜਮ੍ਹਾਂ ਕਰਾਇਆ, ਅਪਰੈਟਸ ਲਿੱਤਾ, ਆਪਣੇ ਜੋ ਪ੍ਰੈਕਟੀਕਲ ਕਰਨੇ ਸੀ ਕੀਤਾ, ਜਮ੍ਹਾਂ ਕਰਾਇਆ ਅਤੇ ਜਦ I card ਲਿੱਤਾ ਤਾਂ ਉਹ 'ਚ ਪੈਸੇ ਗੁੰਮ ਸੀਗੇ। ਚਲੋ ਹੁਣ ਮੈਂ ਸੋਚਿਆ ਵੀ ਮੈਂ ਕੰਪਲੇਂਟ ਕਰਦਾ, ਇਹਦੀ ਕੰਮ ਗਰੀਬ, ਉਹ ਵੀ ਸਮਝੋ ਇਤਨਾ ਜ਼ਿਆਦਾ ਵਧੀਆ ਤਾਂ ਹੈ ਨਹੀਂ ਸੀ ਬੰਦਾ ਫਾਈਨੈਂਸ਼ੀਅਲੀ, ਹੈ ਨਾ, ਛੋਟੇ ਛੋਟੇ ਰੁਪਈਏ ਨਹੀਂ ਹੁੰਦੇ ਵਿਚਾਰੇ। ਮੈਂ ਕੰਪਲੇਂਟ ਕਰਦਾ, ਇਹਦੇ ਉੱਪਰ ਗਾਜ ਆਏਗੀ। ਫਾਦਰ ਸਾਹਿਬ ਦੁਬਾਰਾ ਮੰਗਣ ਦੀ ਮੇਰੀ ਹਿੰਮਤ ਨਹੀਂ ਪਈ, ਕਿ ਪਹਿਲਾਂ ਹੀ ਫੈਮਿਲੀ ਤੁਹਾਨੂੰ ਪਤਾ ਹੀ ਵੀ ਇਨਕਮ ਕੀ ਹੁੰਦੀ ਸੀ, 80 ਜਾਂ 100, 100 ਦਾ ਸਕੇਲ ਹੁੰਦਾ ਸੀਗਾ ਅਤੇ ਫੈਮਲੀਆਂ ਵੱਡੀ ਹੁੰਦੀ ਸੀ, ਮਦਰ ਸਾਡੇ ਬਿਮਾਰ ਰਹਿੰਦੇ ਸੀਗੇ, ਖਰਚੇ ਬਹੁਤ ਸੀਗੇ। ਮੈਂ ਦੁਬਾਰਾ ਨਹੀਂ ਮੰਗ ਸਕਿਆ, ਕੰਪਲੇਂਟ ਵੀ ਨਹੀਂ ਕਰ ਸਕਿਆ ਅਤੇ ਮੇਰਾ ਨਾਂ ਕੱਟਣ 'ਤੇ ਆ ਗਿਆ ਜੀ। ਰੋਜ਼ ਅਨਾਊਂਸ ਹੁੰਦਾ ਸੀ ਵੈਸੇ ਕਿ ਤੁਹਾਡੇ ਇੰਨੇ ਫੀਸ ਡਿਊ ਆ, ਤੁਹਾਡੀ ਫੀਸ ਡਿਊ ਹੈ। ਨਾਂ ਕੱਟਣ ਦਾ ਜਦ ਟਾਈਮ ਆ ਗਿਆ, ਇੱਕ ਅਰੋੜਾ ਮੁੰਡਾ ਸੀਗਾ, ਅਰੋੜਾ ਪੰਜਾਬੀ ਉੱਥੇ ਦੇਹਰਾਦੂਨ 'ਚ ਬਹੁਤ ਨੇ ਅਤੇ ਉਹਨਾਂ ਦਾ ਅੱਛਾ ਬਿਜ਼ਨਸ ਚੱਲਦਾ ਸੀ। ਉਹਨੇ ਫਿਰ ਮੇਰੀ ਫੀਸ ਭਰੀ ਸੀ। ਅਤੇ ਉਹ 50-52 ਸਾਲ ਦਾ ਸੁਪਨਾ ਮੇਰਾ ਜਿਹੜਾ, ਅਤੇ ਉਹ ਮੈਂ ਸੰਜੋਇਆ ਹੋਇਆ ਸੀਗਾ ਅਤੇ ਵੀ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਇੰਨੇ ਸਮਰੱਥ ਹੋਏ ਹਾਂ ਕਿ ਆਪਾਂ ਕਿਸੇ ਦੇ ਕੰਮ ਆ ਸਕੀਏ। ਅਤੇ ਇਹ ਆਪਾਂ ਸ਼ੁਰੂ ਕਰਨ ਤੋਂ ਪਹਿਲਾਂ ਨਾ ਜੀ, ਇੱਕ ਕੱਲ੍ਹ ਕੋਟ ਬੜੀ ਅੱਛੀ ਆਈ ਇੱਕ ਨਾ, ਉਹ ਕੋਟ ਸੀ ਜੀ, "Life is an endless journey, life is an endless journey between dreams and reality." ਉਹ ਬੜੀ ਢੁਕਦੀ ਨਜ਼ਰ ਆਈ ਮੈਨੂੰ। ਡਰੀਮਸ ਤਾਂ ਮੈਂ ਬਹੁਤ ਪਹਿਲੇ ਲਏ ਸੀ, ਪਰ ਹੁਣ ਲੱਗਦਾ ਵੀ ਉਹ ਰਿਐਲਿਟੀ ਦੇ ਵਿੱਚ ਕਨਵਰਟ ਹੋਣ ਦਾ ਮੌਕਾ ਮੈਨੂੰ ਮਹਿਸੂਸ ਹੋ ਰਿਹਾ ਅਤੇ ਮੈਂ ਕਿਉਂ ਨਾ ਉਸ ਮੌਕੇ ਨੂੰ ਇਨਕੈਸ਼ ਕਰਾਂ ਜਾਂ ਆਪਣੇ ਆਪ ਨੂੰ ਸਮਰਪਣ ਕਰਾਂ। ਉਸ ਦੀ ਇੱਕ ਮੇਨ ਕੜੀ ਹੈ ਡਾਕਟਰ ਹਰਦੇਵ ਸਿੰਘ ਜੀ, ਜਿਨ੍ਹਾਂ ਨੇ ਮੈਨੂੰ ਪ੍ਰੇਰਿਆ। ਅਤੇ ਇਹਨਾਂ ਦੀ ਇੱਕ ਯਾਨੀ ਕਿ ਇੰਸਪੀਰੇਸ਼ਨ ਕਰਕੇ ਇਹਨਾਂ ਨੇ ਫਿਰ ਆਪਣਾ ਟਾਈਮ ਫਿਕਸ ਕਰਾਇਆ, ਵੀਸੀ ਸਾਹਿਬ ਨੂੰ ਮੀਟਿੰਗ ਦਾ ਟਾਈਮ ਫਿਕਸ ਕੀਤਾ। ਅਤੇ ਮੈਂ ਵੀਸੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਟਾਈਮ, ਕੀਮਤੀ ਟਾਈਮ ਦੇ ਕੇ ਮੀਟਿੰਗ ਸਾਡੇ ਨਾਲ ਫਿਕਸ ਕੀਤੀ। ਅਤੇ ਉਸ ਤੋਂ ਬਾਅਦ ਇਹ ਪ੍ਰੋਗਰਾਮ ਉਲੀਕਿਆ ਗਿਆ ਵੀ ਜਿਵੇਂ ਆਪਾਂ ਕਹਿੰਦੇ ਵੀ ਇੱਕ ਅਕਾਊਂਟ ਖੋਲ੍ਹਿਆ ਜਾਏਗਾ, scholarship ਅਕਾਊਂਟ, ਜਿਹਦੇ ਵਿੱਚ ਡਾਕਟਰ ਸਾਹਿਬ ਨੇ ਦੱਸਿਆ ਹੀ ਹੈ, ਬਲੇਂਕ ਸਾਹਿਬ ਨੇ, ਕਿ ਬੜੇ scholarship ਦੇ ਕਾਫੀ ਅਕਾਊਂਟਸ ਨੇ। ਬੜੀ ਅੱਛੀ ਗੱਲ ਹੈ ਔਰ ਮਾਣ ਹੈ ਕਿ ਸਾਡੀ SGPC ਇੰਨਾ ਵੱਡਾ ਇੱਕ ਉਪਰਾਲਾ ਕਰ ਰਹੀ ਹੈ ਵੀ ਵਿਦਆਊਟ ਕਾਸਟ ਐਂਡ ਕਰੀਡ ਜੋ ਲੋੜਵੰਦ ਵਿਦਿਆਰਥੀ ਨੇ, ਉਹਨਾਂ ਵਾਸਤੇ ਇੰਨਾ ਵੱਡਾ ਉਪਰਾਲਾ, ਇੰਨਾ ਸਹਿਯੋਗ ਦੇਣਾ ਤਾਂ ਕਿ ਸਿੱਖ ਬੱਚੇ ਆਪਣੇ ਅੱਗੇ ਵਧਣ। ਸਾਡਾ ਵੀ ਇੱਕ ਦਿਲੀ ਇਹੀ ਇੱਛਾ ਹੈ। ਪਹਿਲਾਂ ਬਹੁਤ, ਮਾਫ਼ ਕਰਨਾ, ਪਹਿਲਾਂ ਵੀ ਆਪਾਂ ਕਰਦੇ ਰਹੇ ਹਾਂ, ਬਚਪਨ ਜਿਹਦਾ ਤੋਂ ਵੀ ਇਹ ਲੱਗੇ ਇਸ ਪਾਸੇ ਵੀ ਜੋ ਦੇ ਸਕੇ ਦਸਵੰਧ ਜੋ ਵੀ ਨਿਕਲ ਸਕੇ। ਪਰ ਹੁਣ ਇਹ ਸੋਚਿਆ ਵੀ ਜਿਸਦਾ ਐਂਡ ਯੂਜ਼ ਹੋ ਸਕੇ, ਜਿਸ ਅਮਾਊਂਟ ਦਾ ਇੱਕ ਐਂਡ ਯੂਜ਼ ਹੋ ਸਕੇ, ਉਹ ਜ਼ਿਆਦਾ ਵਧੀਆ ਰਹੇਗਾ। ਤੇ ਉਹ ਐਂਡ ਯੂਜ਼ ਦਾ ਮੈਨੂੰ ਲੱਗਦਾ ਵੀ ਡਾਕਟਰ ਹਰਦੇਵ ਸਿੰਘ ਨੇ ਸਾਨੂੰ ਇੱਕ ਰਸਤਾ ਦਿਖਾਇਆ, ਵੀਸੀ ਸਾਹਿਬ ਨੇ ਇੱਕ ਹੌਸਲਾ ਵਧਾਇਆ। ਤੇ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਇਸ ਏਜ ਦੇ ਵਿੱਚ ਆ ਕੇ ਹੁਣ ਆਪਣੀ ਜ਼ਰੂਰਤਾਂ ਵੀ ਘੱਟ ਜਾਂਦੀਆਂ ਨੇ। ਠੀਕ ਹੈ, ਵਾਹਿਗੁਰੂ ਕਿਰਪਾ, ਪੈਨਸ਼ਨਾਂ ਦੋ ਹੈਗੀਆਂ ਨੇ, ਆਪਾਂ ਕੀ ਕਰੀਏ ਫਿਰ, ਹੈ ਨਾ? ਕਿਉਂ ਨਾ ਆਪਾਂ ਉਸ ਨੂੰ ਕਿਸੇ ਅੱਛੇ ਪਾਸੇ ਲਾਈਏ, ਜਿਹਦੇ ਨਾਲ ਸਾਡਾ ਕੋਈ ਬੱਚਾ ਅੱਗੇ ਜਾ ਕੇ ਯੂਨੀਵਰਸਿਟੀ ਦਾ ਇੱਕ ਨਾਮ ਹੀ ਇੰਨਾ ਵਧੀਆ ਨਾਮ ਹੈ, ਤੇ ਕਿਉਂ ਨਾ, ਹੈ ਨਾ ਜੀ, ਹਰ ਗੁਰਸਿੱਖ ਨੂੰ ਚਾਹੀਦਾ ਕਿ ਵੀ ਆਪਾਂ ਯੂਨੀਵਰਸਿਟੀ 'ਚ ਆ ਕੇ ਕੁਛ ਆਪਣਾ ਯੋਗਦਾਨ ਪਾਈਏ, ਹੈ ਨਾ ਜੀ। ਤੋ ਉਹ ਗੱਲ ਹੋਈ ਕਿ ਅੱਜ ਗੁਰੂ ਸਾਹਿਬ ਦਾ ਜਿਹੜਾ ਮੈਨੂੰ ਲੱਗਦਾ ਵੀ ਗੁਰੂ ਸਾਹਿਬ ਨੇ ਮੇਰੇ 'ਤੇ ਇੰਨੀ ਕਿਰਪਾ ਕੀਤੀ ਹੈ, ਮੈਂ ਹੱਡ ਬੀਤੀਆਂ ਤੁਹਾਨੂੰ ਦੋ ਸੁਣਾਈਆਂ ਨੇ, ਹੱਡ ਬੀਤੀਆਂ ਹੋਰ ਬਹੁਤ ਨੇ, ਕਦੇ ਬੈਠ ਕੇ ਮੀਟਿੰਗ 'ਚ ਫਿਰ ਆਪਾਂ ਗੱਲ ਕਰਾਂਗੇ, ਹੈ ਨਾ ਜੀ। ਤੇ ਫਿਰ ਮੈਂ ਜ਼ਿਆਦਾ ਟਾਈਮ ਨਾ ਲਵਾਂ। ਇੱਕ ਵਾਰ ਕਿਸੇ ਨੇ ਕਿਸੇ ਇੱਕ ਸਮਝਦਾਰ, ਬੜੇ ਅੱਛੇ ਸਿਆਣੇ ਆਦਮੀ ਨੂੰ ਪੁੱਛਿਆ, "ਸਰ, ਇੱਕ ਸਫਲ ਕਰੀਅਰ ਬਣਾਉਣ ਵਾਸਤੇ ਸਭ ਤੋਂ ਵਧੀਆ ਖੇਤਰ ਕਿਹੜਾ ਹੈ?" ਕਿ ਸਿਆਣੇ ਨੂੰ ਕਿਸੇ ਨੇ ਪੁੱਛਿਆ ਵੀ ਇੱਕ ਸਫਲ ਮਤਲਬ ਕਿ ਆਪਣਾ ਕਰੀਅਰ ਬਣਾਉਣ ਵਾਸਤੇ ਵਧੀਆ ਖੇਤਰ ਕਿਹੜਾ ਹੈ? ਉਸ ਸਿਆਣੇ ਆਦਮੀ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਚੰਗੇ ਇਨਸਾਨ ਬਣੋ, ਚੰਗੇ ਇਨਸਾਨ ਬਣੋ। ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਇੰਨਾ ਵੱਡਾ ਫਖਰ ਮਹਿਸੂਸ ਹੋਇਆ, ਇੰਨਾ ਵੱਡਾ ਫਖਰ ਮਹਿਸੂਸ ਹੋਇਆ ਕਿ ਮੈਂ ਸ਼ਬਦਾਂ ਨਾਲ ਬਿਆਨ ਨਹੀਂ ਕਰ ਸਕਦਾ। ਧੰਨਵਾਦ।